ਸਤਿ ਸ਼੍ਰੀ ਅਕਾਲ ਜੀ, citiinfonews ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਪੇਸ਼ ਹੈ ਅੱਜ ਦਾ ਖਾਸ ਬੁਲੇਟਿਨ। ਪੰਜਾਬ ਦੀਆਂ ਸਰਕਾਰੀ ਬੱਸਾਂ ਵੀ ਹੁਣ ਦਿੱਲੀ ਹਵਾਈ ਅੱਡੇ ਤੱਕ ਜਾਣਗੀਆਂ। ਇਸ ਸੰਬੰਧੀ ਟਾਈਮ ਟੇਬਲ ਜਾਰੀ ਹੋ ਗਿਆ ਹੈ। ਇਸ ਤੋਂ ਪਹਿਲਾਂ ਪੰਜਾਬ ਰੋਡਵੇਜ਼ ਕੋਲ ਦਿੱਲੀ ਏਅਰਪੋਰਟ ਤੱਕ ਦਾ ਲਾਇਸੈਂਸ ਨਹੀਂ ਸੀ। ਦਿੱਲੀ ਏਅਰਪੋਰਟ ਲਈ ਪੰਜਾਬ ਭਰ ਦੇ ਵੱਖ-ਵੱਖ ਸ਼ਹਿਰਾਂ ਤੋਂ ਸਰਕਾਰੀ ਬੱਸਾਂ ਚੱਲਣਗੀਆਂ। ਨਵਾਂ ਸ਼ਹਿਰ ਤੋਂ ਸਵੇਰੇ 8 ਵਜੇ ਚੱਲ ਕੇ ਸ਼ਾਮ 4 ਵਜੇ ਬੱਸ ਏਅਰਪੋਰਟ ਤੇ ਪਹੁੰਚੇਗੀ, ਜਿਸ ਦਾ ਕਿਰਾਇਆ 1100 ਰੁਪਏ ਹੋਵੇਗਾ। Investigation detective service private limited ਦੇ ਫੀਲਡ ਮੈਨੇਜਰ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਨਵਾਂ ਸ਼ਹਿਰ ਦੇ ਸ਼ੂਗਰ ਮਿਲ ਸਾਹਮਣੇ ਬਣੇ ਇੱਕ ਗੋਦਾਮ ਦੀ ਪੜਤਾਲ ਕੀਤੀ ਤਾਂ ਨਕਲੀ ਟਾਟਾ ਨਮਕ ਦੇ ਪੈਕਟ ਅਤੇ ਨਕਲੀ ਹਾਰਪਿਕ ਦੀ ਪੈਕਿੰਗ ਕੀਤਾ ਗਿਆ ਸਮਾਨ ਬਰਾਮਦ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਸਾਰੀ ਪੈਕਿੰਗ ਹੂਬਹੂ ਅਸਲੀ ਟਾਟਾ ਨਮਕ ਅਤੇ ਹਾਰਪਿਕ ਨਾਲ ਮੇਲ ਖਾਂਦੀ ਹੈ। ਡੀਸੀ ਦਫ਼ਤਰ ਦੇ ਸਾਹਮਣੇ ਇੱਕ ਕਰਿਆਨਾ ਸਟੋਰ ਤੋਂ ਵੀ ਇਸੇ ਤਰ੍ਹਾਂ ਨਕਲੀ ਟਾਟਾ ਨਮਕ ਅਤੇ ਨਕਲੀ ਹਾਰਪਿਕ ਬਰਾਮਦ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਬਾਰੇ ਪੁਲਿਸ ਵੱਲੋਂ ਹਾਲੇ ਸਮਾਨ ਦੀ ਗਿਣਤੀ ਜਾ ਰਹੀ ਹੈ, ਜਿਸ ਦੇ ਆਧਾਰ ਤੇ ਕਾਪੀਰਾਈਟ ਐਕਟ ਤਹਿਤ ਬਣਦੀ ਕਾਰਵਾਈ ਅਗੇਰਲੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਥਾਣਾ ਸਿਟੀ ਨਵਾਂਸ਼ਹਿਰ ਦੇ ਏਐਸਆਈ ਭਵਿਸ਼ਨ ਸਿੰਘ ਨੇ ਦੱਸਿਆ ਕਿ ਦੌਰਾਨ ਨਾਕਾਬੰਦੀ ਕਰਿਆਮ ਪੁਲੀ ਪਰ ਬਲਵਿੰਦਰ ਕੁਮਾਰ ਉਰਫ ਬਿੰਦਰ ਪੁੱਤਰ ਛਿੰਦਾ ਰਾਮ ਵਾਸੀ ਸਲੋਹ ਨੇ ਤੇਜ਼ ਰਫ਼ਤਾਰ ਨਾਲ ਗੱਡੀ ਲਿਆ ਕੇ ਬੈਰੀਕੇਡ ਤੇ ਮਾਰੀ। ਜਦੋਂ ਪੁਲਿਸ ਨਾਕਾ ਪਾਰਟੀ ਨੇ ਰੋਕਿਆ ਤਾਂ ਪੁਲਿਸ ਮੁਲਾਜ਼ਮ ਨਾਲ ਹੱਥੋਪਾਈ ਤੇ ਗਾਲੀ ਗਲੋਚ ਕੀਤਾ ਗਿਆ। ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਕਥਿਤ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦਿਓੜ ਸਥਿਤ ਜੋਗੀ ਬਾਬਾ ਬਾਲਕ ਨਾਥ ਅਸਥਾਨ ਹਿਮਾਚਲ ਪ੍ਰਦੇਸ਼ ਦੇ ਗੱਦੀ ਨਸ਼ੀਨ ਸ਼੍ਰੀ ਰਜਿੰਦਰ ਗਿਰੀ ਨੇ ਕਸਬਾ ਉੜਾਪੜ ਵਿਖੇ ਸਾਲਾਨਾ ਭੰਡਾਰੇ ਮੌਕੇ ਪ੍ਰਵਚਨ ਕਰਦੇ ਕਿਹਾ ਕਿ ਅੱਜ ਦੇ ਸਮੇਂ ਵਿੱਚ ਜਿਨ੍ਹਾਂ ਲਈ ਅਸੀਂ ਦਿਨ ਰਾਤ ਇੱਕ ਕਰ ਰਹੇ ਹਾਂ, ਉਹ ਸਾਡੇ ਸਕੇ ਸੰਬੰਧੀ ਅੰਤ ਵੇਲੇ ਸਾਡਾ ਸਾਥ ਛੱਡ ਦਿੰਦੇ ਹਨ। ਇਸ ਲਈ ਪ੍ਰਭੂ ਪਰਮਾਤਮਾ ਦੀ ਭਗਤੀ ਵਿੱਚ ਜੁੜਨਾ ਹੀ ਚੰਗਾ ਰਹੇਗਾ। ਸਿਆਣੇ ਆਖਦੇ ਹਨ ਕਿ ਪਰਮਾਤਮਾ ਜਿਸ ਦਾ ਦਾਣਾ ਪਾਣੀ ਜਿੱਥੇ ਲਿਖਦਾ ਹੈ, ਉੱਥੇ ਉਸ ਨੂੰ ਜਾਣਾ ਹੀ ਪੈਂਦਾ ਹੈ। ਇਹ ਗੱਲ ਫਗਵਾੜਾ ਵਿਖੇ ਸੱਚ ਸਾਬਤ ਹੋਈ, ਜਦੋਂ ਇੱਕ ਗਰਭਵਤੀ ਮਹਿਲਾ ਨੇ ਇੱਕ ਛੋਟੀ ਬੱਚੀ ਨੂੰ ਬੱਸ ਵਿੱਚ ਹੀ ਜਨਮ ਦੇ ਦਿੱਤਾ। ਜੱਚਾ ਬੱਚਾ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਦੋਵੇਂ ਸਹੀ ਸਲਾਮਤ ਹਨ। ਮਲੋਟ ਦੇ ਮੁੱਖ ਅਫਸਰ ਐਸਆਈ ਸੁਖਦੇਵ ਸਿੰਘ ਢਿੱਲੋਂ ਦੀ ਅਗਵਾਈ ਹੇਠ ਏਐਸਆਈ ਮਹਿੰਦਰ ਸਿੰਘ ਅਤੇ ਏਐਸਆਈ ਅੰਗਰੇਜ਼ ਸਿੰਘ ਵੱਲੋਂ ਵਾਹਨਾਂ ਦੀ ਚੈਕਿੰਗ ਦੌਰਾਨ ਮਲੋਟ ਅਬੋਹਰ ਰੋਡ ਤੇ ਪੱਕੀ ਟਿੱਬਾ ਕੋਲ ਇੱਕ ਬੱਸ ਦੀ ਚੈਕਿੰਗ ਦੌਰਾਨ ਇੱਕ ਔਰਤ ਪਾਸੋਂ 5000 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਔਰਤ ਦੀ ਸ਼ਨਾਖਤ ਸੀਮਾ ਪਤਨੀ ਹੀਰਾ ਸਿੰਘ ਵਾਸੀ ਵਾਰਡ ਨੰਬਰ 10 ਇੰਦਰਾ ਬਸਤੀ ਮਲੋਟ ਵਜੋਂ ਹੋਈ। ਪੁਲਿਸ ਟੀਮ ਨੇ ਉਕਤ ਔਰਤ ਨੂੰ ਹਿਰਾਸਤ ਵਿੱਚ ਲੈ ਕੇ ਉਸ ਦੇ ਵਿਰੁੱਧ ਮੁਕੱਦਮਾ ਦਰਜ ਕਰ ਦਿੱਤਾ। ਪਠਾਨਕੋਟ ਚੌਂਕ ਕੋਲ ਸ਼ੁੱਕਰਵਾਰ ਦੇਰ ਰਾਤ ਬਾਈਕ ਸਵਾਰ ਲੁਟੇਰਿਆਂ ਨੇ ਪਿਸਤੌਲ ਦਿਖਾ ਕੇ ਇੱਕ ਵੱਡੀ ਗੱਡੀ ਲੁੱਟ ਲਈ। ਗੱਡੀ ਲੁੱਟ ਕੇ ਫਰਾਰ ਹੋ ਰਹੇ ਲੁਟੇਰੇ ਤੇਜ਼ ਰਫ਼ਤਾਰ ਹੋਣ ਕਾਰਨ ਗੱਡੀ ਡਿਵਾਈਡਰ ਨਾਲ ਟਕਰਾ ਗਈ। ਹਾਦਸੇ ਤੋਂ ਬਾਅਦ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਮੁਲਜ਼ਮ ਗੱਡੀ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ। ਲੱਦਾਖ ਖੇਤਰ 'ਚ ਵੀਰਵਾਰ ਨੂੰ 26 ਸੈਨਿਕਾਂ ਨੂੰ ਲੈ ਕੇ ਜਾ ਰਿਹਾ ਵਾਹਨ ਸ਼ਿਯੋਕ ਨਦੀ ਵਿੱਚ ਡਿੱਗ ਗਿਆ। ਇਸ ਹਾਦਸੇ ਵਿੱਚ 7 ਜਵਾਨ ਸ਼ਹੀਦ ਹੋ ਗਏ। 26 ਜਵਾਨਾਂ ਦੀ ਟੀਮ ਪ੍ਰਤਾਪਪੁਰ ਤੋਂ ਟ੍ਰਾਂਜ਼ਿਟ ਕੈਂਪ ਤੋਂ ਸਬ ਸੈਕਟਰ ਹਨੀਫ ਦੇ ਅੱਗੇ ਵਾਲੇ ਖੇਤਰ ਵੱਲ ਜਾ ਰਹੀ ਸੀ। ਰਾਤ ਕਰੀਬ 9 ਵਜੇ ਥੋਈਸ ਦੇ ਕਰੀਬ 25 ਕਿਲੋਮੀਟਰ ਦੂਰ ਗੱਡੀ ਸੜਕ ਤੇ ਫਿਸਲ ਕੇ ਸ਼ਿਯੋਕ ਨਦੀ ਵਿੱਚ ਜਾ ਡਿੱਗੀ।
ਕਰੂਜ਼ ਡਰੱਗ ਮਾਮਲੇ ਵਿੱਚ ਅਦਾਕਾਰ ਸ਼ਾਹਰੁਖ ਖਾਨ ਦੇ ਪੁੱਤਰ ਆਰਿਆ ਖਾਨ ਨੂੰ ਵੱਡੀ ਰਾਹਤ ਮਿਲੀ। NCB ਦੀ ਚਾਰਜਸ਼ੀਟ 'ਚ ਆਰਿਅਨ ਖਾਨ ਦਾ ਨਾਮ ਨਹੀਂ ਹੈ। ਕਰੂਜ਼ ਡਰੱਗ ਮਾਮਲੇ ਵਿੱਚ NCB ਨੇ ਨਵੀਂ ਚਾਰਜਸ਼ੀਟ ਦਾਖਲ ਕੀਤੀ, ਜਿਸ ਵਿੱਚ ਆਰਿਅਨ ਖਾਨ ਦਾ ਨਾਂ ਸ਼ਾਮਿਲ ਨਹੀਂ ਕੀਤਾ ਗਿਆ। ਸਿਡਨੀ ਦਾ ਵਿਵਿਡ ਫੈਸਟੀਵਲ ਇਸ ਸਰਦੀਆਂ ਵਿੱਚ ਵਾਪਸੀ ਕਰ ਰਿਹਾ ਹੈ। ਇਸ ਫੈਸਟੀਵਲ ਨੂੰ ਕਰੋਨਾ ਮਹਾਮਾਰੀ ਨੇ ਬੰਦਰਗਾਹ ਦੇ ਨਾਲ ਰੌਸ਼ਨੀ ਅਤੇ ਸੰਗੀਤ ਦੇ ਜਸ਼ਨ ਨੂੰ 2 ਸਾਲਾਂ ਲਈ ਬੰਦ ਕਰ ਦਿੱਤਾ ਗਿਆ ਸੀ। ਵਿਵਿਡ ਫੈਸਟੀਵਲ, ਜਿਸ ਨੇ 2019 ਵਿੱਚ ਰਿਕਾਰਡ 2.4 ਮਿਲੀਅਨ ਲੋਕਾਂ ਨੂੰ ਆਕਰਸ਼ਿਤ ਕੀਤਾ, 2022 ਦਾ ਇਹ ਪ੍ਰੋਗਰਾਮ ਹੁਣ ਤੱਕ ਦਾ ਸਭ ਤੋਂ ਵੱਡਾ ਚਮਕਦਾਰ ਪ੍ਰੋਗਰਾਮ ਹੋਵੇਗਾ। ਰਾਜਸਥਾਨ ਨੇ IPL ਦੇ ਦੂਜੇ ਕੁਆਲੀਫਾਇਰ ਵਿੱਚ ਰਾਇਲ ਚੈਲੰਜਰ ਬੈਂਗਲੌਰ ਨੂੰ 7 ਵਿਕਟਾਂ ਨਾਲ ਹਰਾ ਕੇ 29 ਮਈ ਨੂੰ ਹੋਣ ਵਾਲੇ ਫਾਈਨਲ ਵਿੱਚ ਜਗ੍ਹਾ ਬਣਾਈ, ਜਿੱਥੇ ਉਸ ਦਾ ਮੁਕਾਬਲਾ ਡੈਬਿਊ ਕਰ ਰਹੀ ਗੁਜਰਾਤ ਟਾਈਟਨਸ ਦੇ ਨਾਲ ਹੋਵੇਗਾ। ਤੇ ਹੁਣ ਇੱਕ ਨਜ਼ਰ ਅੱਜ ਦੇ ਮੌਸਮ ਤੇ। ਅੱਜ ਅਸਮਾਨ ਵਿੱਚ ਹਲਕੇ ਬੱਦਲ ਦੇਖਣ ਨੂੰ ਮਿਲ ਸਕਦੇ ਹਨ। ਅੱਜ ਘੱਟ ਤੋਂ ਘੱਟ ਤਾਪਮਾਨ 26 ਡਿਗਰੀ ਅਤੇ ਵੱਧ ਤੋਂ ਵੱਧ ਤਾਪਮਾਨ 42 ਡਿਗਰੀ ਰਹੇਗਾ।
ਆਪਣੇ ਸ਼ਹਿਰ ਦੀ ਕਿਸੇ ਵੀ ਦੁਕਾਨ ਨੂੰ ਲੱਭਣ ਲਈ ਡਾਊਨਲੋਡ ਕਰੋ CitiInfo app ਜਾਂ ਵਿਜ਼ਿਟ ਕਰੋ www.citiinfo.in ਤੇ।
ਧੰਨਵਾਦ ਜੀ, ਕੱਲ੍ਹ ਫੇਰ ਮਿਲਦੇ ਹਾਂ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ।